ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰਿਆਂ ਦੇ ਜਾਨਵਰ ਠੀਕ ਹੋਣਗੇ। ਅੱਜ ਬਈ ਆਪਣੇ ਸੈਟਅਪ ਦੇ ਉੱਪਰ ਸੱਪ ਆ ਗਿਆ ਸੀ। ਸੱਪ ਦਾ ਬੱਚਾ ਇਹ, ਪਤਾ ਨਹੀਂ ਵੱਡਾ ਹੈ, ਹੁਣ ਆਪਾਂ ਨੂੰ ਇਹਦੀ ਜਾਣਕਾਰੀ ਇੰਨੀ ਹੈ ਨਹੀਂ।
ਹੂੰ
ਲੱਗਦਾ ਪਾਣੀ ਵਾਲਾ ਸੱਪ ਆ ਬਈ ਇਹ। ਤੇ ਕਿਸੇ ਵੀਰ ਨੂੰ ਵੀ ਪਤਾ ਹੋ ਤਾਂ ਦੱਸਿਓ ਕਮੈਂਟ ਕਰਕੇ। ਆਪਾਂ ਨੂੰ ਡੱਬੇ 'ਚ ਪਾ ਲਿਆ ਬਈ ਇਹ।
ਤੇ ਆਪਾਂ ਅੱਜ ਇਹਨੂੰ ਰਿਲੀਜ਼ ਕਰਕੇ ਆਵੇਂ ਨਾਲੇ ਤੇ ਡੱਬੇ 'ਚ ਪਾ ਲਿਆ। ਤੇ ਤੁਸੀਂ ਇਹੋ ਜਿਹਾ ਕੰਮ ਨਾ ਕਰਿਓ, ਇਹ ਐਕਸਪੀਰੀਅੰਸ ਵਾਲੇ ਬੰਦੇ ਦਾ ਕੰਮ ਹੈ। ਤੇ ਆਪਾਂ ਨੂੰ ਜਾਨਵਰਾਂ ਨਾਲ ਪਿਆਰ ਹੈ, ਇਸ ਕਰਕੇ ਇਹਨੂੰ ਆਪਾਂ ਨੇ ਪਿਆਰ ਨਾਲ ਹੀ ਪਾ ਲਿਆ ਡੱਬੇ 'ਚ। ਲੋ ਜੀ, ਓਕੇ ਜੀ, ਆਪਾਂ ਇਹਨੂੰ ਰਿਲੀਜ਼ ਕਰਾਂਗੇ ਹੁਣ। ਜੇ ਤੇਰੇ ਕਣੀ ਆਊਗਾ ਪਰਾਂ ਹੋ ਜੀ। ਲੋ ਜੀ, ਆਪਾਂ ਸੱਪ ਛੱਡ ਰਹੇ ਹੁਣ। ਆ ਦੇਖੋ, ਆ ਜਾਓ। ਹਲੋ ਜੀ, ਹਲੋ ਜੀ, ਛੱਡਤਾ ਜੀ ਆਪਾਂ ਨੇ ਸੱਪ। ਆ ਦੇਖੋ, ਆ ਛੱਡਤਾ ਆਪਾਂ ਨੇ। ਹੁਣ ਆਪਾਂ ਨੂੰ ਪਾਣੀ ਕਣੀ ਭਜਾਉਂਦੇ ਆ ਤੇ ਪਾਣੀ ਕਣੀ ਜਾਊਗਾ। ਚੱਲ ਬਈ, ਚੱਲ ਚੱਲ, ਹੋ ਗਿਆ ਜੀ। ਲੋ ਲੋ ਜੀ, ਪਾਣੀ ਛੱਡਤਾ ਬਈ, ਇਹ ਜਾ ਰਿਹਾ ਹੁਣ।
ਜਾ ਜਾ।
ਹਲੋ ਜੀ, ਪਾਣੀ 'ਚ ਗਿਆ ਜੀ। ਇਹ ਪਾਣੀ ਵਾਲੇ ਸੱਪ ਆ ਜੀ, ਦੇਖੋ ਉਹ ਗਿਆ ਜੀ,
ਉਹ ਡੁੱਬ ਗਿਆ, ਉਹ ਜਾ ਰਹੀ, ਉਹ ਜਾ ਰਿਹਾ, ਉਹ ਜਾ ਰਿਹਾ।
ਉਹ ਜਾ ਰਿਹਾ। ਲੋ ਜੀ, ਦੇਖੋ ਜੀ, ਪਾਣੀ 'ਚ ਕਿਵੇਂ ਜਿੰਨੀ ਤੇਜ਼ ਜਾਂਦਾ ਜੀ, ਦੇਖੋ ਉਹ ਗਿਆ, ਦੇਖੋ ਪਾਣੀ 'ਚ, ਉਹ ਬੂਈ 'ਚ ਵਗ ਗਿਆ।
ਉਹ ਦੇਖੀ, ਉਹ ਦੇਖੋ ਜੀ ਕਿੰਨੀ ਤੇਜ਼। ਉਹ ਜਾ ਰਹੀ।
ਮੈਨੂੰ ਜ਼ੂਮ ਕਰਕੇ ਦਿਖਾਣਾ ਥੋੜਾ ਜਿਹਾ। ਆਹ ਦੇਖੋ, ਉਹ ਪੱਤਿਆਂ 'ਚ ਬਹਿ ਗਿਆ ਤੇ ਵਗ ਗਿਆ ਜੀ। ਤੇ
ਓਏ ਆ ਜਾ, ਆ ਇੱਧਰ ਜਾ ਰਿਹਾ, ਉਹ ਜਾ ਰਿਹਾ।
ਹਾਂ ਜੀ, ਉਹ ਜਾ ਰਿਹਾ ਦੇਖੋ ਪੱਤਿਆਂ ਦੇ ਉੱਪਰ।